ਮੇਰਾ ਨਾਮ ਪੱਜੇ ਜੀਤ ਹੈਗਾ ਜੀ ਮੈਂ ਅਮਿਤ ਰੋੜਾ ਦਾ ਸਰ ਕੰਮ ਕੀਤਾ ਜੀ ਹਤੋਂ 4-5 ਮਹੀਨੇ ਪਹਿਲਾਂ ਜੀ ਹਮਦੇ ਉਸ ਵੇਲੇ ਪਈ ਇੱਕ ਸ਼ਿਵਸਨਾਨਾ ਹੈਗਾ ਸ਼ਿਵਸਨਾਨਾ ਦਾ ਪ੍ਰਧਾਨ ਹੈ ਜੀ ਅਮਿਤ ਰੋੜਾ ਜੀ ਤੇ ਮੈਂ ਉਹ ਕੋ ਪੈਸੇ ਲੈਣ ਜਾਣਾ ਭਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਖਲਾ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋ ਪੈਸੇ ਮੇਰਾ ਸਿਰ ਫਲੈਕਸ ਦਾ ਕੰਮ ਹੈਰੇ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮੀਰ ਡੋਡੇ ਦੇ ਘਰੇ ਤੇ ਇਹਨੇ ਦੁਕਾਨ ਤੇ ਫਲੈਕਸਾਂ ਲਗਵਾਈਆਂ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ ਮੈਨੂੰ 4 ਮਹੀਨੇ ਦਾ ਘਰੀਸਿਆਂ ਘੜਾ ਰਿਹਾ ਮੇਰੇ ਜੀ ਬਹੁਤ ਜ਼ਿਆਦਾ ਜੀ 4 ਮਹੀਨੇ ਤੱਕ ਤੁਸੀਂ ਲਗਾਤਾਰ ਜਾਂਦੇ ਕੈਮਰੇ ਉਹਨਾਂ ਦੇ ਲਗਾਤਾਰ ਜਾਂਦੇ ਜਦੋਂ ਕਿ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ ਕਦੋਂ ਭਾਜੀ ਸੇਰੇ ਆਜੀ ਸ਼ਾਮੀ ਆ ਜੀ ਸੇਰੇ ਆਜੀ ਸ਼ਾਮੀ ਆ ਜੀ ਕੱਲ ਆਜੀ ਪਰਸੋਂ ਆਜੀ ਮੰਗਲਵਾਰ ਆਜੀ ਬੁੱਧਵਾਰ ਆਹੀ ਕਰੀ ਜਾਂਦਾ ਕਦੀ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌਣ ਲੱ ਠੀਕ ਹੈ ਜੀ ਅੱਜ ਸਾਰਾ ਦੇਖੋ ਮੈਨੂੰ ਦੇਖੋ ਇਥੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਲੈਣੇ ਆਂ ਭਾਜੀ ਉੱਥਾ ਕਹਿੰਦਾ ਸੀ Hindu Hindu ਨਾਲ ਖੜਦੇ ਆ ਜੀ ਇਹ Hindu ਨਾਲ ਕੀ ਕਰਦੇ ਮੈਂ ਵੀ Hindu ਬੰਦਾ ਭਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆਇਆ ਜੀ ਦੱਸੋ ਹਮਮ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸਐਚਓ ਦੇ ਕਮਰੇ ਬੁਲਾਇਆ ਜਾ ਰਹੀ ਮੈਂ ਕਿਹਾ ਚਲੋ ਮਾ ਆ ਜਨਾ ਜੀ ਭਾਜੀ ਮੈਂ ਥਾਣੇ ਆ ਰਹੇ ਹਾਂ ਫੋਨ ਵੀ ਕਰ ਦਿੰਦੇ ਪੈਸੇ ਵਾਸਤੇ ਹਾਂਜੀ ਸਰ ਮੇਰਾ ਫੋਨ ਨਹੀਂ ਚੱਗਦਾ ਸਰ ਜੀ ਮਿਸਕੋਲਾ ਜਾ ਹੀ ਜਾਂਦੇ ਹੈਗੀ ਸਰ ਸਾਰਾ ਕੁਝ ਹੈਗਾ ਜੀ ਮੇਰੇ ਕੋਲ ਕਿਹਨੇ ਕਹਿੰਦੇ ਹੋਂਸਾ ਕੁਛ ਨਹੀਂ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਓ ਸੋ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਿੱਤਨੀ ਸਰ ਕਟੋ ਅੜੀ ਜੀ ਸਰ ਮੈਂ 4 ਮਹੀਨੇ ਤੋਂ ਲਗਾਤਾਰ ਮੈਂ ਫੋਨ ਕਰ ਰਹੇ ਹਾਂ ਬਸ ਸਵੇਰੇ ਸ਼ਾਮੀ ਆ ਜੀ ਮੰਗਲਵਾਰੀ ਸਵੇਰੇ ਆਈ ਵਾ ਇਹ ਕਰੀ ਜਾਂਦੇ ਆ ਜੀ ਤੇ ਤੁਸੀਂ ਦਫ਼ਤਰ ਕਿਤੇ ਤੁਹਾਡੇ ਨਾਲ ਗਨਮਨ ਨੇ ਕਿੱਦਾਂ ਦਾ ਸਲੂਕ ਕੀਤਾ ਸਰ ਪਹਿਲੇ ਤਾਂ ਗਨਮਨ ਕਹਿੰਦੇ ਤੁਸੀਂ ਬੈਠ ਜਾਓ ਕੋਈ ਨਹੀਂ ਅਮੀਰ ਭਾਜੀ ਆ ਰਹੇ ਆ ਆ ਰਹੇ ਆ ਅਮੀਰ ਭਾਜੀ ਆ ਰਹੇ ਹੋਰ ਜਾਓ 10 ਮਿੰਟ 15 ਮਿੰਟ ਖੜ੍ਹ ਜਾਓ ਸਾਰਾ 10 15 ਮਿੰਟ ਕਰਦੇ ਕਰਦੇ ਇਹਨਾਂ ਨੇ ਕਾਫੀ ਟਾਈਮ ਲਗਾਤਾ ਜੀ ਫੇਰ ਕਹਿੰਦੇ ਘਰੇ ਹੈਗੇ ਜੀ ਆ ਕੋਈ ਦੇਖਾਪਾ ਕਮਿਊਨਿਟੀ ਕੀਤੀ ਹੈ ਸਰ ਮੇਰੇ ਖਿਲਾਫ ਨੇ ਕੰਪਲੇਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਮੈਨੂੰ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਟ ਰ ਆ ਰਹੇ ਆ ਜੀ ਪਤਾ ਨਹੀਂ ਸਰ ਅੰਦਰ ਜਾਵਾਂਗਾ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਟ ਲਿਖਾਈ ਹੈ ਸੱਚਾ ਤੇ ਕਮਰੇਜਮਨ ਬੁਲਾਇਆ ਗਿਆ ਜੀ ਕੈਨੇਡਾ ਦੇ ਗਲੌਬ ਕੰਪਲੀਟ ਆਈਏ ਤੇ 20 ਹਰਾਮੀ ਲੋੜਾ ਜੀ ਲਖਦਾ ਸੋ ਉਲਟਾ ਸੋ ਕੋ ਮੈਂ ਪੈਸੇ ਲੈਣੇ ਮੇਰੇ ਖਿਲਾਫ ਹੀ ਕੰਪਲੀਟ ਲਖਾ ਰਿਹਾ ਦੋਸਤੋ ਬੰਦਾ ਜੀ ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁਲ ਨਹੀਂ ਹੈਗਾ ਭਾਜੀ ਬਿਲਕੁਲ ਹੀ ਝੂਠਾ ਵਸਾ ਜਾਂਦੇ ਭਾਈ ਦੇਖੋ ਉਹਨਾਂ ਦੇਖੋ ਮੈਂ ਭਾਜੀ ਕੰਮ ਕਰਾਉਣ ਵਾਲਾ ਬੰਦਾ ਜੀ ਠੀਕ ਹੈ ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦੇ ਚੱਕਰ ਘੱਟ ਰਿਹਾ ਜੀ ਉਲਟਾ ਮੈਂ ਪੈਸੇ ਲੈਣੇ ਆ 4 ਮਹੀਨਿਆਂ ਤੋਂ ਮੈਂ ਚੱਕਰ ਘੱਟ ਰਿਹਾ ਇਹਨਾਂ ਦੇ ਅੱਜ ਲੈ ਜੀ ਸਵੇਰੇ ਆ ਜੀ ਸ਼ ਹਾਂ ਦੇਖੋ ਮੈਨੂੰ ਥਾਣੇ ਫਿਰ ਫੋਨ ਆਇਆ ਕਹਿੰਦੇ ਤੁਸੀਂ ਥਾਣੇ ਆਓ ਤੁਹਾਨੂੰ ਇੱਥੇ ਇੱਕ ਰਿਪੋਰਟ ਬਲਾਇਰ ਕੰਪਲੇਟ ਲਖਾਈ ਜਾਦੀ। ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕੀ ਮੈਂ 10000 ਰੁਪਏ ਸਰ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਨ ਕਿਸ ਚੀਜ਼ ਦੇ ਤੁਸੀਂ ਕੰਪਲੇਟ ਲਖਾ ਰਹੇ ਹੋ ਕਹਿੰਦੇ ਤੁਸੀਂ ਥਾਣੇ ਆਓ ਥਾਣੇ ਦੱਸਦੇ ਆ ਜੀ ਕਿਉਂਕਿ ਮੈਂ ਥਾਣੇ ਆਇਆ ਬਾਜੀ ਜੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣੇ ਤੇ ਮੈਂ ਵੀ ਸਰ ਕੋ ਬੰਦੇ ਲੈ ਕੇ ਜਾਂਦਾ ਮੈਂ ਕੱਲਾ ਹੀ ਆਇਆ ਜੀ ਕਿਉ ਕਿਸ ਤਰੀਕੇ ਮੈਨੂੰ ਡਰ ਨਹੀਂ ਪਾਜੀ ਮੈਂ ਕੱਲਾ ਆ ਗਿਆ ਫਿਰ ਰਬੋਲ ਲਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਖਾਈ ਜਾਂਦਾ ਅੰਦਰ ਜਾ ਕੇ ਪਤਾ ਲੱਗੂ ਭਾਈ ਕੀ ਲਖਾਇਆ ਨੇ ਗਨ ਮੈਂ ਇਹਨਾਂ ਦਾ ਰੂਪ ਛਾੜਦੇ ਨੇ ਹਾਂ ਗਨ ਮੈਂ ਰੂਪ ਛਾੜਦੇ ਬਾਜੀ ਅੰਦਰ ਜਾਣ ਹੀ ਨਹੀਂ ਦਿੰਦੇ ਕਹਿੰਦੇ نیچے ਬਹਿ ਜਾਓ ਜੀ ਇੱਥੇ ਬਹਿ ਜਾਓ ਜੀ 10 ਮਿੰਟ ਖੜ੍ਹ ਜਾਓ ਜੀ ਤਾਉ ਸੁਣਦਾ ਨਹੀਂ ਬਾਹਰ ਤੋਂ ਆਈਓ ਜੀ ਦੀ ਬਾਰ ਬਾਰ ਚੱਕਰ ਗੱਡੀ ਜਾਂਦੇ ਦੋਸੋ ਉੱਟਾ ਅੱਜ ਮੈਨੂੰ ਕਹਿੰਦੇ ਵੇ ਕਹਿੰਦੇ ਤੁਸੀਂ ਮੇਰੀ ਜਨਾਨੀ ਮੇਰੇ ਕੋਈ ਗਲਤ ਬੋਲਿਆ ਹੋਊਗਾ ਤਾਂ ਤੁਹਾਡੇ ਨਾਮ ਕੋਲ ਬਲੇਅ ਲਖਾਈ ਆ ਮੇਰੀ ਜਨਾਨੀ ਨਾਲ ਗੱਲ ਵੀ ਨਹੀਂ ਹੋਈ ਭਾਜੀ ਕੋ